ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਗਿਆ ਤਾਂ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਮੈਡਮ ਬੰਪਰੀ ਸਬ ਇੰਸਪੈਕਟਰ ਨੇ ਪਿਆੰਦਚ ਕੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਜਿਹੜੀ ਕੁੜੀ ਆ ਸੀ 12 ਸਾਲ ਤੋਂ ਥੰਦੇ ਸੀਗੀ ਉਮਰ ਉਹਦੀ ਉਹ ਆਪਣੇ ਫੁੱਫੜ ਕੋਲੇ ਕਹਿ ਰਹੇ ਪਿੰਡ ਤੇ ਛੁੱਟੀਆਂ ਆਈਆਂ ਹੋਈਆਂ ਛੁੱਟੀਆਂ ਚ ਆਈ ਹੋਈ ਸੀ ਤਾਂ ਉਹਦੇ ਫੁੱਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀ ਤਾਂ ਉਹਦੇ ਜਿਹੜਾ ਹੈਗਾ ਦੀ ਉਹਦੇ ਨਾਲ ਗਲਤ ਹਰਕਤ ਕੀਤੀ ਆ ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਦੇ ਇਨਸਟਰਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਆ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁਨਸਾਨ ਡੂੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਥੇ ਇੱਕ ਜ਼ਿੰਮੇਦਾਰ ਆ ਕਾਲਾ ਸਿੰਘ ਜਿਹਨੂੰ ਉਹਦੇ ਬਾਰੇ ਪਤਾ ਲੱਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਦਲਾ ਦਿੱਤੀ ਜਿਸ ਤੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਮਿਤੀ 4 7 22 ਅੰਡਰ ਸੈਕਸ਼ਨ 65 ਦੋ ਬੀ ਐਨ ਐਸ ਤੇ 6 ਬਾਕਸੋ ਇਹਦੇ ਤਹਿਤ ਉਹ ਆਮਲਾ ਦਰਜ ਕਰਤੇ ਜੀ ਦੋਸ਼ੀ ਦੀ ਜਿਹੜੀ ਹੈਗੀ ਆ ਅਰੈਸਟ ਪਾ ਦਿੱਤੀ ਕੇ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਤੇ ਇਹਦਾ ਪਹਿਲਾ ਤੋਂ ਨਿਸ਼ਾਲਾਲ ਕੋਈ ਇਸ ਇਸ ਅ ਪर्चे ਤੋਂ ਬਿਨਾ ਹੋਰ ਵੀ ਸਾਡੇ ਸਾਹਮਣੇ ਟਿਆਣ ਸੀ ਤੇ ਪ੍ਰਵਾਸੀ ਨੇ ਕਿ ਉਹ ਰਹਿਂਦੇ ਆ ਬਹੁਤ ਹਾਲਤਾਂ ਜਿਵੇਂ ਆਪਾਂ ਗਲੇ 1990 ਵਗੈਰਾ ਤੋਂ ਰਹਿਦੇ ਨੇ ਜਿਹਦਾ ਫੋੜੀ ਹੋਈ ਸੀਗਾ ਵੀ ਤੁੰਗੂੜੀਆ ਦਾ ਹਾਂਜੀ ਹਸਪੀਟਲ ਜਸ ਸਟੇਬਲ ਹੈ ਸਿਰ ਬਾਕੀ ਉਹ ਗਾਇ ਨੇ ਡਾਕਟਰ ਦੱਸ ਦਿੰਦੇ ਉਹ ਸਾਨੂੰ ਜਨ ਤੱਕ ਨਹੀਂ ਕਰ ਸਕਦੇ ਕੁਝ ਇਫੈਕਟੋ ਛੋਟੀ ਬੱਚੀ ਨਾਲ ਰੇਪ ਹੋਣਾ ਪਾਇਆ ਗਿਆ ਤਾਂ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ ਤੇ ਉਹ ਹੁਣ ਮੈਡਮ ਬੰਪਤੀ ਸਬ ਇੰਸਪੈਕਟਰ ਨੇ ਬਿਆਨ ਦਰਜ ਕੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਜਿਹੜੀ ਕੁੜੀ ਆ ਸੀ 12 ਸਾਲ ਤੋਂ ਥੰਦੇ ਸੀਗੀ ਉਮਰ ਉਹਦੀ ਉਹ ਆਪਦੇ ਫੌਫੜ ਕੋਲੇ ਕਹਿ ਰਹੇ ਪਿੰਡਾਂ ਤੇ ਛੁੱਟੀਆਂ ਆਈਆਂ ਹੋਈਆਂ ਆ ਛੁੱਟੀਆਂ ਚ ਆਈ ਹੋਈ ਸੀ ਤਾਂ ਉਹਦੇ ਫੁੱਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀ ਤਾਂ ਉਹਦੇ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਹੈ ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਦੇ ਇਨਸੈਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਹੈ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਇੱਕ ਖਾਲੀ ਜਿਹੀ ਸੁਨਸਾਨ ਡੂੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਥੇ ਇੱਕ ਜ਼ਿੰਮੇਦਾਰ ਹੈ ਕਾਲਾ ਸਿੰਘ ਜਿਹਨੂੰ ਉਹਦੇ ਬਾਰੇ ਪਤਾ ਲੱਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਦਲਾ ਦਿੱਤੀ ਜਿਸ ਤੇ ਬਿਆਨ ਦਰਜ ਕਰਕੇ ਮੁਕੱਦਮਾ ਨੰਬਰ 102 ਮਿਤੀ 4725 ਅੰਡਰ ਸੈਕਸ਼ਨ 65 2 ਬੀ ਐਨ ਐਸ ਤੇ 6 ਬਾਕਸੋ ਇਹਦੇ ਤਹਿਤ ਉਹ ਆਮਲਾ ਦਰਜ ਕਰਕੇ ਜੀ ਦੋਸ਼ੀ ਦੀ ਜਿਹੜੀ ਹੈਗੀ ਆ ਅਰੈਸਟ ਪੈ ਤੱਕੇ ਜੀ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਤੇ ਇਹਦਾ ਪਹਿਲਾਂ ਤੋਂ ਨਿਸ਼ਾਲਾਲ ਕੋਈ ਇਸ ਇਸ ਅ ਪर्चे ਤੋਂ ਬਿਨਾ ਹੋਰ ਵੀ ਸਾਡੇ ਸਾਹਮਣੇ ਟੈਂਟ ਨਹੀਂ ਹੈ ਤੇ ਪ੍ਰਵਾਸੀ ਨੇ ਕਿ ਉਹਰੇ ਰਹਿੰਦੇ ਬਹੁਤ ਹੌਲਤਾਂ ਜੀ ਮੈਂ ਪੱਗ ਵਾਲੇ 1900 90 ਵਗਰਾ ਤੋਂ ਰਹੇ ਰਹੇ। ਜੇਦਾ ਫੁੱਫੜੀ ਹੀ ਸੀਗਾ ਵੀ ਥੰਗੁੜੀਆ ਦਾ। ਅੱਜ ਹਸਪੀਟਲ ਜਸ ਸਟੇਬਲ ਹੈ ਸਟਿਲ। ਬਾਕੀ ਉਹ ਗਾਇ ਨੇ ਡਾਕਟਰ ਦੱਸ ਦਿੰਦੇ ਉਹ ਸਾਨੂੰ ਜਨ ਤੱਕ ਨਹੀਂ ਕਰ ਸਕਦੇ ਕੁਝ।